ਸਟੂਡੈਂਟਸ, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਲੋਕਧਾਰਾ ਦਾ ਵਿਸ਼ਾ ਖੇਤਰ, ਮੀਨਜ਼ ਲੋਕਧਾਰਾ ਦੇ ਵਿੱਚ ਕੀ ਕੁਝ ਸ਼ਾਮਿਲ ਹੈ। ਲੋਕਧਾਰਾ ਦੇ ਵਿਸ਼ਾ ਖੇਤਰ ਨੂੰ ਲਗਭਗ ਸਾਰੇ ਹੀ ਵਿਦਵਾਨਾਂ ਨੇ ਅਨੰਤ ਅਸੀਮ ਮੰਨਿਆ, ਮੀਨਜ਼ ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਅਨਲਿਮਟਿਡ ਹੈ, ਇਹਦੀ ਕੋਈ ਸੀਮਾ ਨਹੀਂ ਹੈ। ਡਾਕਟਰ ਬੇਦੀ ਅਨੁਸਾਰ ਲੋਕਧਾਰਾ ਦਾ ਜਿਹੜਾ ਘੇਰਾ ਉਹ ਬਹੁਤ ਵਿਸ਼ਾਲ ਹੈ ਤੇ ਮੁੱਠੀ ਭਰ ਵਹਿਮਾਂ, ਭਰਮਾਂ, ਰੀਤਾਂ, ਮਨੌਤਾਂ ਤੇ ਰਵਾਇਤਾਂ ਨੂੰ ਹੀ ਲੋਕਧਾਰਾ ਮੰਨ ਲੈਣਾ ਇਹਦੇ ਨਾਲ ਅਨਿਆਂ ਕਰਨ ਵਾਲਾ ਕੰਮ ਹੋਏਗਾ। ਲੋਕਧਾਰਾ ਤਾਂ ਅਸੀਮ ਹੈ, ਇਹਦੀ ਕੋਈ ਵੀ ਜਿਹੜੀ ਹੱਦਬੰਦੀ ਹੈ ਉਹ ਨਹੀਂ ਕੀਤੀ ਜਾ ਸਕਦੀ। ਇਹ ਅਥਾਹ ਅਨੰਤ ਭੰਡਾਰ ਹੈ। ਡਾਕਟਰ ਕਰਨੈਲ ਸਿੰਘ ਥਿੰਦ ਨੇ ਲੋਕਧਾਰਾਈ ਸਮੱਗਰੀ ਦਾ ਵਰਗੀਕਰਨ ਕਰਨ ਦੇ ਲਈ ਇਹ ਕਿਹਾ ਕਿ ਇਹਦੇ ਵਿੱਚ ਕੀ ਕੁਝ ਸ਼ਾਮਿਲ ਹੈ। ਲੋਕ ਸਾਹਿਤ। ਹੁਣ ਲੋਕ ਸਾਹਿਤ ਦੇ ਵਿੱਚ ਕੀ ਆ ਗਿਆ? ਲੋਕ ਗੀਤ, ਲੋਕ ਕਹਾਣੀਆਂ, ਲੋਕ ਗਾਥਾਵਾਂ, ਅਖੌਤਾਂ, ਬੁਝਾਰਤਾਂ ਤੇ ਮੁਹਾਵਰੇ ਵਗੈਰਾ। ਫਿਰ ਹੈ ਲੋਕ ਹੁਨਰ। ਇਹਦੇ ਵਿੱਚ ਲੋਕ ਸੰਗੀਤ, ਲੋਕ ਨਾਟ, ਲੋਕ ਨਾਚ, ਲੋਕ ਚਿੱਤਰ, ਮੂਰਤੀਆਂ ਤੇ ਕਾਰਟੂਨ ਆਦਿ। ਫਿਰ ਅਨੁਸ਼ਠਾਨ। ਅਨੁਸ਼ਠਾਨ ਦੇ ਵਿੱਚ ਹੈ ਲੋਕਾਂ ਦੇ ਜਿਹੜੇ ਰੀਤੀ ਰਿਵਾਜ ਨੇ, ਮੇਲੇ ਤੇ ਤਿਉਹਾਰ ਨੇ, ਵਰਤ ਤੇ ਪੂਜਾ ਦੀਆਂ ਵਿਧੀਆਂ ਨੇ ਤੇ ਲੋਕ ਧਰਮ ਦੇ ਨਾਲ ਜੁੜੀ ਹੋਈ ਸਮੱਗਰੀ। ਫਿਰ ਲੋਕ ਵਿਸ਼ਵਾਸ, ਜਿਹਦੇ ਵਿੱਚ ਜਾਦੂ ਟੂਣੇ, ਜੰਤਰ ਮੰਤਰ ਤੇ ਸ਼ਗਨ ਅਪਸ਼ਗਨ ਵਗੈਰਾ। ਦੇਵੀ ਦੇਵਤਿਆਂ, ਭੂਤਾਂ, ਚੁੜੇਲਾਂ, ਧਰਤੀ, ਆਕਾਸ਼, ਜਨਮ, ਮੌਤ, ਪਸ਼ੂ ਪੰਛੀ, ਕੰਮ ਧੰਦਿਆਂ ਆਦਿ ਬਾਰੇ ਵਿਸ਼ਵਾਸ, ਕਰਾਮਾਤਾਂ ਅਤੇ ਚਮਤਕਾਰ ਆਦਿ, ਇਹ ਸਾਰੇ ਕੀ ਨੇ? ਲੋਕ ਵਿਸ਼ਵਾਸ ਨੇ। ਫਿਰ ਇਹ ਲੋਕ ਸ਼ਬਦ ਨਿਰਮਾਣ ਤੇ ਲੋਕ ਬੋਲੀ, ਲੋਕ ਧੰਦਿਆਂ ਜਾਂ ਕਿੱਤਿਆਂ ਨਾਲ ਜੁੜੀ ਹੋਈ ਸਮੱਗਰੀ, ਲੋਕ ਮਨੋਰੰਜਨ ਅਥਵਾ ਖੇਡਾਂ ਨਾਲ ਖੇਡਾਂ, ਲੋਕ ਵਾਦਨ ਤੇ ਲੋਕ ਚਿੰਨ੍ਹ ਆਦਿ। ਸੋ ਜਿਹੜੀ ਲੋਕਧਾਰਾ ਉਹ ਮਾਨਵੀ ਮਨ ਦਾ ਸਹਿਜ ਪ੍ਰਗਟਾਵਾ ਹੈ, ਮੀਨਜ਼ ਜਿਹਨੂੰ ਆਪ ਮੁਹਾਰੇ ਹੀ ਪ੍ਰਗਟ ਕੀਤਾ ਜਾਂਦਾ। ਇਹਦਾ ਜਿਹੜਾ ਆਰੰਭ ਹੈ ਉਹ ਕਦੋਂ ਹੋਇਆ ਸੀ? ਜਦੋਂ ਮਾਨਵੀ ਚੇਤਨਾ ਦਾ ਮੁੱਢਲਾ ਸਮਾਂ ਸ਼ੁਰੂ ਹੋਇਆ ਸੀ, ਉਦੋਂ ਹੀ ਲੋਕਧਾਰਾ ਆਰੰਭ ਹੋ ਚੁੱਕੀ ਸੀ। ਪਰੰਤੂ ਲੋਕਧਾ ਵਰਤਮਾਨ ਸਮੇਂ ਦੇ ਵਿੱਚ ਇਹਦੇ ਮਹੱਤਵ ਨੂੰ ਪਛਾਣਨ ਦੀ ਜਿਹੜੀ ਚੇਤਨਾ ਉਹ ਪੈਦਾ ਹੋਈ ਹੈ ਕਿ ਲੋਕਧਾਰਾ ਹੈ ਕੀ ਚੀਜ਼ ਹੈ। ਤੇ ਅੱਜ ਦੇ ਟਾਈਮ ਦੇ ਵਿੱਚ ਇਹ ਗੱਲ ਪੂਰੀ ਤਰ੍ਹਾਂ ਸਾਨੂੰ ਸਪਸ਼ਟ ਹੋ ਚੁੱਕੀ ਹੈ ਕਿ ਲੋਕਧਾਰਾ ਦਾ ਖੇਤਰ ਇੰਨਾ ਜ਼ਿਆਦਾ ਵਿਸ਼ਾਲ ਹੈ ਕਿ ਮਾਨਵੀ ਜੀਵਨ ਦਾ, ਮਨੁੱਖੀ ਜੀਵਨ ਦਾ ਸ਼ਾਇਦ ਹੀ ਕੋਈ ਪੱਖ ਅਜਿਹਾ ਹੋਵੇ ਜਿਹੜਾ ਕਿ ਲੋਕਧਾਰਾ ਤੋਂ ਅਛੂਤਾ ਜਾਂ ਸੱਖਣਾ ਪ੍ਰਵਾਨ ਕੀਤਾ ਜਾ ਸਕੇ। ਮੀਨਜ਼ ਅਸੀਂ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਜਿਹਨੂੰ ਅਸੀਂ ਲੋਕਧਾਰਾ ਦੇ ਨਾਲੋਂ ਨਿਖੇੜ ਸਕੀਏ। ਰੂਸੀ ਲੋਕਧਾਰਾ ਸ਼ਾਸਤਰੀ ਯੂਰੀ ਸ਼ੋਕਲੋਵ ਦੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਲੋਕਧਾਰਾ ਸਾਡੇ ਭੂਤ ਦੀ ਹੀ ਗੂੰਜ ਨਹੀਂ, ਮੀਨਜ਼ ਜਿਹੜਾ ਸਾਡਾ ਭੂਤਕਾਲ ਹੈ ਉਹਦੀ ਗੂੰਜ ਨਹੀਂ ਹੈ ਇਹ, ਸਗੋਂ ਇਹ ਸਾਡੇ ਵਰਤਮਾਨ ਦੀ ਜ਼ੋਰਦਾਰ ਆਵਾਜ਼ ਵੀ ਹੈ। ਡੀਅਰ ਸਟੂਡੈਂਟਸ, ਇਹ ਤੁਸੀਂ ਐਜ ਏ ਸ਼ਾਰਟ ਨੋਟ ਵੀ ਕਰ ਸਕਦੇ ਹੋ। ਲੌਂਗ ਨੋਟ ਦੇ ਵਿੱਚ ਤੁਸੀਂ ਜਿਹੜਾ ਤੁਹਾਡਾ ਕੁਐਸਚਨ ਪਹਿਲਾਂ ਮੈਂ ਦੋ ਕਰਵਾ ਚੁੱਕੀ ਹਾਂ, ਉਹਦੇ ਵਿੱਚ ਹੀ ਤੁਸੀਂ ਜਿਹੜੀ ਐਡੀਸ਼ਨ ਉਹ ਕਰ ਦੇਣੀ ਹੈ। Thanks for watching.